Dhillon ਦੀ ਜਾਗੋ ਤੇ ਪਏ ਗੁਰਜੈਸ ਦੇ ਇਸ ਪੰਗੇ ਤੋਂ ਬਾਅਦ ਗੁਰਜੈਸ ਨੇ ਅੱਜ ਫਿਰ ਉਸ ਨੂੰ ਰਿਪਲਾਈ ਕੀਤਾ ਹੈ। ਗੁਰਜੈਸ ਨੂੰ ਇੱਕ ਕਿਸੇ ਨੇ ਲਿਖਿਆ ਕਿ ਮੈਕੂ ਦੀ ਮੈਰਿਜ ਤੇ ਗਏ ਸੀ ਤੁਸੀਂ, ਹੁਣ ਉਹ ਤੁਹਾਨੂੰ ਮਾੜਾ ਦੱਸ ਰਹੀ ਹੈ। ਇਸ ਤੋਂ ਬਾਅਦ ਗੁਰਜੈਸ ਨੇ ਇੱਕ ਵੱਡਾ ਰਿਪਲਾਈ ਕਰਦੇ ਹੋਏ Meku Dhillon ਨੂੰ ਜਵਾਬ ਦਿੱਤਾ ਹੈ, ਜੋ ਕਿ ਤੁਸੀਂ ਇਸ ਵੀਡੀਓ ਵਿੱਚ ਦੇਖੋਗੇ। ਆਓ ਤੁਸੀਂ ਵੀ ਦੇਖੋ ਗੁਰਜੈਸ ਨੇ ਕੀ ਰਿਪਲਾਈ ਕੀਤਾ Meku Dhillon ਨੂੰ।
ਜੀ ਕੋਈ ਗੱਲ ਨਹੀਂ ਡੀਅਰ, ਅਸੀਂ ਮੈਰਿਜ ਤੇ ਤਾਂ ਗਏ ਸੀ, ਜਿਹੜਾ ਜੋ ਬੋਲਦਾ ਉਹਨੂੰ ਬੋਲੀ ਜਾਣ ਦਿਓ ਤੇ ਅਸੀਂ ਕਿਸੇ ਨੂੰ ਕੁਛ ਕਹਿਣਾ ਨਹੀਂ ਚਾਹੁੰਦੇ, ਕਿਸੇ ਨੂੰ ਕੋਈ ਸਫਾਈ ਨਹੀਂ ਦੇਣਾ ਚਾਹੁੰਦੇ, ਜਿਹੜਾ ਬੋਲਦਾ ਬੋਲੀ ਜਾਣ ਦਿਓ। ਕੀ ਕਰ ਸਕਦੇ ਹਾਂ ਅਸੀਂ? ਕਈਆਂ ਦੀ ਆਦਤ ਹੁੰਦੀ ਹੈ, ਆਪਣੀ ਆਦਤ ਤੋਂ ਮਜਬੂਰ ਹੁੰਦੇ ਉਹਨਾਂ ਨੂੰ ਬੋਲਣ ਦੀ ਆਦਤ ਹੁੰਦੀ, ਕੀ ਕਹਿ ਸਕਦੇ ਹਾਂ।
ਇਸ ਤੋਂ ਬਾਅਦ ਇੱਕ ਹੋਰ ਜਣੇ ਨੇ ਗੁਰਜੈਸ ਨੂੰ ਮੈਸੇਜ ਕੀਤਾ ਕਿ ਦੀਦੀ, ਮੈਨੂੰ ਪੂਰਾ ਯਕੀਨ ਹੈ ਤੁਸੀਂ ਕਦੇ ਕਿਸੇ ਨਾਲ ਬੁਰਾ ਨਹੀਂ ਕਰ ਸਕਦੇ, ਜੋ ਮਾੜਾ ਬੋਲਦੀ ਹੈ ਰੱਬ ਨਤੀਜਾ ਉਸ ਨੂੰ ਦੇਗਾ। ਹੋਰ ਕੀ ਕਿਹਾ, ਆਓ ਤੁਸੀਂ ਵੀ ਦੇਖੋ ਗੁਰਜੈਸ ਨੇ ਅੱਗੋਂ ਫਿਰ ਕੀ ਜਵਾਬ ਦਿੱਤਾ।
ਪਰ ਦੀਦੀ, ਮੈਨੂੰ ਤਾਂ ਪੂਰਾ ਯਕੀਨ ਤੁਸੀਂ ਕਿਸੇ ਨਾਲ ਕਦੇ ਬੁਰਾ ਨਹੀਂ ਕਰ ਸਕਦੇ, ਜੋ ਮਾੜਾ ਬੋਲਦੇ ਉਹਨੂੰ ਵੀ ਰੱਬ ਨੇ ਨਤੀਜਾ ਦੇ ਦੇਣਾ। ਤੁਸੀਂ ਇੰਦੇ ਹੀ ਖੁਸ਼ ਰਹੋ, ਵਾਹਿਗੁਰੂ ਜੀ ਹਮੇਸ਼ਾ ਖੁਸ਼ ਰੱਖਣ ਤੁਹਾਨੂੰ। Thank you so much dear. ਹੋਰ ਅਸੀਂ ਇੱਥੋਂ ਤੱਕ ਆਏ ਹਾਂ ਤੁਹਾਡੇ ਸਾਰਿਆਂ ਦੇ ਪਿਆਰ ਤੇ ਸਪੋਰਟ ਨਾਲ ਆਏ ਹਾਂ ਤੁਸੀਂ ਸਾਰਿਆਂ ਨੇ, ਕਿਉਂਕਿ ਸਾਨੂੰ ਰਿਪਲਾਈ ਕਰਨ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ। ਸਾਰਿਆਂ ਤੁਸੀਂ ਇੰਨੇ ਜ਼ਿਆਦਾ ਸਾਨੂੰ ਪਿਆਰ ਕਰਦੇ ਹੋ, ਇੰਨੀ ਜ਼ਿਆਦਾ ਸਪੋਰਟ ਕਰਦੇ ਹੋ, ਤੁਸੀਂ ਸਾਰਿਆਂ ਨੂੰ ਰਿਪਲਾਈ ਕਰ ਰਹੇ ਹੋ। Thank you, ਇੰਨਾ ਤੁਹਾਨੂੰ ਸਾਡੇ ਤੇ ਟਰਸਟ ਆ ਸਾਰਿਆਂ ਦਾ। Thank you.